ਜੀ, ਇਹਦੇ ਵਿੱਚ ਮੁਨਾਫੇ ਦੀ ਗੱਲ ਕਰੀਏ ਤਾਂ ਮਤਲਬ ਸਾਲ ਬਦਰ ਸਾਲ ਇਹ ਮੁਨਾਫਾ ਵੱਧਦਾ ਰਹਿਣਾ ਵਾ, ਘਟਣਾ ਨਹੀਂ ਹੈਗਾ।
ਠੀਕ ਹੈ।
ਤੇ ਜਿੰਨੇ ਵੀ ਕਿਸਾਨ ਭਰਾਵਾਂ ਨੇ ਇਹ ਫਾਰਮਿੰਗ ਕਰਨੀ ਹੈਗੀ, ਉਹ ਵੈਰਾਈਟੀ ਦੀ ਚੋਣ ਔਰ ਵੈਰਾਈਟੀ ਦੀ ਜਿਹੜੀ ਸਿਲੈਕਸ਼ਨ ਹੈ ਨਾ, ਉਹ ਬਹੁਤ ਹੀ ਗੰਭੀਰਤਾ ਦੇ ਨਾਲ ਕਰੋ।
ਹੂੰ ਹੂੰ
ਤੇ ਉਹਨੂੰ ਵੈਰਾਈਟੀ ਦੀ ਨਹੀਂ ਕਨਫਰਮੇਸ਼ਨ ਹੁੰਦੀ ਕਿ ਕਿਹੜੀ ਵੈਰਾਈਟੀ ਲਾਈ ਹੈਗੀ, ਕਿਉਂਕਿ ਵੈਰਾਈਟੀ ਦੇ ਹਿਸਾਬ ਦੇ ਨਾਲ ਹੀ ਇਹਦੀ ਸਾਰੀ ਟੇਕ ਕੇਅਰ ਹੋਣੀ ਹੈਗੀ ਆ, ਉਹਦੇ ਹਿਸਾਬ ਨਾਲ ਹੀ ਇਹਨੇ ਫਰੂਟ ਦੇਣਾ ਹੈਗਾ, ਉਹਦੇ ਹਿਸਾਬ ਨਾਲ ਹੀ ਇਹਨੇ ਆਪਣੀ ਜਿਹੜੀ ਪ੍ਰੋਡਕਸ਼ਨ ਹੋਣੀ ਹੈਗੀ ਆ।
ਠੀਕ ਹੈ। ਹੂੰ ਹੂੰ
ਮਤਲਬ 15 ਤੋਂ 20 ਸਾਲ ਚੱਲਣ ਵਾਲੀ ਫਸਲ ਹੈਗੀ ਆ। ਮਿੱਟੀ ਇਹਨੂੰ ਦੋਮਟ ਮਿੱਟੀ ਵੀ ਚੱਲ ਜਾਂਦੀ ਹੈ, ਰੇਤਲੀ ਵੀ, ਮਤਲਬ ਜ਼ਿਆਦਾ ਉਪਜਾਊ ਮਿੱਟੀ ਦੀ ਇਹ ਰਿਕੁਆਇਰਮੈਂਟ ਨਹੀਂ ਹੈਗੀ ਇਹਨੂੰ।
ਹੂੰ ਠੀਕ ਹੈ।
ਅਤੇ ਜਿਹੜੀਆਂ ਨੋਰਮਲ ਜ਼ਮੀਨਾਂ ਦੇ ਵਿੱਚ ਉਹਦੇ ਵਿੱਚ ਵੀ ਇਹ ਲੱਗ ਸਕਦਾ ਹੈਗਾ।
ਠੀਕ ਹੈ।
ਆਪਣੇ ਫਾਦਰ ਸਾਹਿਬ ਦੀ ਐਡਵਾਈਸ ਹਰ ਵਾਰੀ ਲੈਂਦਾ, ਹਰ ਕਰੋਪ ਦੇ ਵਿੱਚ ਉਹਨਾਂ ਦੀ ਜਿਹੜੀ ਹੈਗੀ, ਕਿਉਂਕਿ ਐਕਸਪੀਰੀਅੰਸ ਜ਼ਿਆਦਾ ਉਹਨਾਂ ਨੂੰ, ਘੱਟੋ ਘੱਟ 50 ਸਾਲ ਤੋਂ ਉਹਨਾਂ ਨੂੰ ਵੱਧ ਐਕਸਪੀਰੀਅੰਸ ਹੈਗਾ।
ਠੀਕ ਹੈ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ Apni Kheti ਤੇ ਮੈਂ ਰਵੀ ਕੁਮਾਰ। ਕਿਸਾਨ ਵੀਰੋ, ਅੱਜ ਆਪਣੀ ਖੇਤੀ ਟੀਮ ਪੁੱਜੀ ਹੈ ਪਿੰਡ ਬਜਵਾੜਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਸੋ ਅੱਜ ਅਸੀਂ ਤੁਹਾਨੂੰ ਅਜਿਹੇ ਕਿਸਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਕਿਸਾਨ ਨੇ ਇੱਕ ਕਿੱਲਿਆਂ ਦੇ ਵਿੱਚ ਡਰੈਗਨ ਫਰੂਟ ਦੀ ਖੇਤੀ ਕੀਤੀ ਹੈ। ਇੰਨਾ ਹੀ ਨਹੀਂ, ਉਹਨਾਂ ਨੇ ਡਰੈਗਨ ਫਰੂਟ ਦੇ ਨਾਲ ਨਾਲ ਆਪਣੇ 3 ਕਿੱਲੇ ਜਿਹੜੀ ਜ਼ਮੀਨ ਦੇ ਵਿੱਚ ਕੱਦੂ, ਘੀਆ, ਤੋਰੀ, ਅਲੱਗ-ਅਲੱਗ ਜਿਹੜੀਆਂ ਸਬਜ਼ੀਆਂ ਉਗਾਈਆਂ ਹੋਈਆਂ ਨੇ। ਸੋ ਮੈਂ ਤੁਹਾਨੂੰ ਦੱਸ ਦਵਾਂ ਉਹਨਾਂ ਬਾਰੇ ਇੱਕ ਖਾਸ ਗੱਲ, ਉਹ ਆਪਣੇ ਖੇਤਾਂ ਵਿੱਚ ਇੰਟਰਕ੍ਰੋਪਿੰਗ ਕਰਦੇ ਨੇ, ਜਿਸ ਦੇ ਨਾਲ ਉਹ ਲਗਭਗ 20 ਤੋਂ 25 ਫਸਲਾਂ ਜਿਹੜੀਆਂ ਹੈਗੀਆਂ ਲੈ ਲੈਂਦੇ ਨੇ। ਸੋ ਇਹਦੇ ਨਾਲ ਨਾਲ ਆਪਾਂ ਇਹ ਵੀ ਦੱਸ ਦਈਏ ਕਿ ਉਹ ਜਦੋਂ ਡਰੈਗਨ ਫਰੂਟ ਦੀ ਖੇਤੀ ਕਰ ਰਹੇ ਸੀ ਤਾਂ ਡਰੈਗਨ ਫਰੂਟ ਦੀ ਖੇਤੀ ਤੋਂ ਪਹਿਲਾਂ ਉਹਨਾਂ ਨੇ ਆਪਣੀ ਜ਼ਿੰਦਗੀ ਦੇ 12 ਤੋਂ 15 ਸਾਲ ਸਿਵਲ ਇੰਜੀਨੀਅਰ ਦੇ ਕੰਮ ਦੇ ਵਿੱਚ ਵਿਦੇਸ਼ ਵਿੱਚ ਵੀ ਲਾਏ ਨੇ ਤੇ ਇੰਡੀਆ ਵਿੱਚ ਵੀ ਕੰਮ ਕੀਤਾ ਹੈ। ਸੋ ਅਸੀਂ ਮਿਲਵਾਉਂਦੇ ਹਾਂ ਤੁਹਾਨੂੰ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੀ ਧਰਮਪਾਲ, ਮੈਂ ਪਿੰਡ ਬਜਵਾੜੇ ਦਾ ਰਹਿਣ ਵਾਲਾ ਹੈਗਾ ਵਾਂ ਅਤੇ ਮੈਂ ਪਿਛਲੇ 2 ਸਾਲਾਂ ਤੋਂ ਡਰੈਗਨ ਫਰੂਟ ਦੀ ਫਾਰਮਿੰਗ ਕਰ ਰਿਹਾ ਵਾਂ ਅਤੇ ਜਿਹੜੀ ਕਿ ਬਹੁਤ ਵਧੀਆ ਚੱਲ ਰਹੀ ਹੈ। ਔਰ ਬਾਈ ਪ੍ਰੋਫੈਸ਼ਨ ਮੈਂ ਸਿਵਲ ਇੰਜੀਨੀਅਰ ਹਾਂ ਅਤੇ ਪਿਛਲੇ 15 ਸਾਲਾਂ ਤੋਂ ਮੈਂ ਪਹਿਲੋਂ ਆਪਣੀ ਜੋਬ ਦੇ ਰਿਗਾਰਡਿੰਗ 2-3 ਕੰਟਰੀਆਂ ਘੁੰਮੀਆਂ ਹੈਗੀਆਂ, ਜਿਹਦੇ ਵਿੱਚ ਮੈਂ ਇੰਡੀਆ ਦੇ ਵਿੱਚ ਕੰਮ ਕੀਤਾ 5 ਸਾਲ, ਉਸ ਤੋਂ ਬਾਅਦ ਓਮਾਨ ਦੇ ਵਿੱਚ ਕੰਮ ਕੀਤਾ ਅਤੇ ਹੁਣ ਮੈਂ ਪਿਛਲੇ 5-6 ਸਾਲ ਤੋਂ ਕਤਰ ਤੋਂ ਰਿਟਰਨ ਆ ਕੇ ਆਪਣੀ ਜਿਹੜੀ ਹੈਗੀ ਆ ਡਰੈਗਨ ਫਰੂਟ ਦੀ ਫਾਰਮਿੰਗ ਨੂੰ ਅਸੀਂ ਦੇਖ ਰਹੇ ਹਾਂ।
ਸੋ ਸਰ, ਜਿਵੇਂ ਆਪਾਂ ਗੱਲ ਕੀਤੀ ਹੈ ਵੀ ਤੁਸੀਂ ਜ਼ਿੰਦਗੀ ਦੇ 12 ਤੋਂ 15 ਸਾਲ ਜਿਹੜੇ ਹੈਗੇ ਆਪਣੇ ਸਿਵਲ ਦੀ ਲਾਈਨ ਦੇ ਵਿੱਚ ਵਿਦੇਸ਼ 'ਚ ਵੀ ਲਾਏ ਨੇ, ਇੰਡੀਆ 'ਚ ਵੀ ਕੰਮ ਕੀਤਾ ਹੈਗਾ। ਸੋ ਤੁਹਾਡਾ ਫਿਰ ਡਰੈਗਨ ਫਰੂਟ ਦੀ ਫਾਰਮਿੰਗ ਕਰਨ ਦਾ ਕਿਵੇਂ ਸਬੱਬ ਬਣਿਆ ਹੈਗਾ?
ਹਾਂਜੀ ਸਰ, ਜਿੱਦਾਂ ਕਿ ਮੈਂ ਗਲਫ ਦੇ ਵਿੱਚ ਹੀ ਸੀਗਾ ਅਤੇ ਮੈਨੂੰ 12 ਤੋਂ 15 ਸਾਲ ਹੋ ਚੱਲੇ ਸੀਗੇ ਪੂਰਾ ਮਤਲਬ ਘਰ ਤੋਂ ਬਾਹਰ, ਠੀਕ ਹੈ ਜੀ।
ਜੀ। ਹੂੰ
ਅਤੇ ਫਿਰ ਮੈਂ ਹੌਲੀ ਹੌਲੀ ਪਲਾਨਿੰਗ ਕੀਤੀ ਕਿ ਮੈਂ ਕਿਹਾ ਵੀ ਸਾਰੀ ਜ਼ਿੰਦਗੀ ਦਾ ਬੰਦਾ ਬਾਹਰ ਮਤਲਬ ਚਾਹੇ ਯੂਰਪ ਲਾ ਲਓ, ਚਾਹੇ ਗਲਫ ਲਾ ਲਓ, ਕੋਈ ਵੀ ਕੰਟਰੀ ਹੈ, ਬੰਦਾ ਜੋਬ ਨਹੀਂ ਕਰ ਸਕਦਾ ਪੂਰੀ ਜ਼ਿੰਦਗੀ।
ਬਿਲਕੁਲ ਜੀ।
ਅਤੇ ਇਸ ਕਰਕੇ ਫਿਰ ਮੈਂ ਪਲਾਨਿੰਗ ਕੀਤੀ ਕਿ ਮੈਂ ਕਿਹਾ ਕਿ ਕੋਈ ਆਪਣਾ ਬਿਜ਼ਨਸ ਚਾਲੂ ਕੀਤਾ ਜਾਵੇ, ਅਤੇ ਫਾਰਮਿੰਗ ਬੈਕਗਰਾਊਂਡ ਦੇ ਨਾਲ ਸੰਬੰਧਿਤ ਸੀਗਾ ਮੈਂ, ਅਤੇ ਆਪਾਂ ਡੈਡੀ ਹੁਣੇ ਵੀ ਜਿੱਦਾਂ ਫਾਰਮਿੰਗ ਕਰਦੇ ਸੀਗੇ, ਅਤੇ ਫਿਰ ਪਲਾਨਿੰਗ ਕੀਤੀ ਕਿ ਫਾਰਮਿੰਗ ਜਾਂ ਬਾਗਬਾਨੀ ਵੱਲੋਂ ਮੂਵ ਕੀਤਾ ਜਾਵੇ।
ਹੂੰ ਹੂੰ ਠੀਕ ਹੈ ਜੀ।
ਅਤੇ ਉਦੋਂ ਇੱਕ ਆਪਣਾ ਡਰੈਗਨ ਫਰੂਟ ਦੀ ਫਾਰਮਿੰਗ ਨਵੀਂ ਨਵੀਂ ਸਟਾਰਟ ਹੋਈ ਸੀਗੀ, ਅਤੇ ਤਾਂ ਕਰਕੇ ਫਿਰ ਪਲਾਨਿੰਗ ਕੀਤੀ।
ਹੂੰ ਹੂੰ
ਇੱਕ ਤਾਂ ਇਹਦੇ ਵਿੱਚ ਦੱਸਦੇ ਸੀਗੇ ਇਨਕਮ ਵੀ ਵਧੀਆ ਔਰ ਆਪਣੇ ਟੈਂਪਰੇਚਰ ਲਈ ਮਤਲਬ ਇਨਵਾਇਰਮੈਂਟ ਹਿਸਾਬ ਦੇ ਨਾਲ ਸੂਟ ਵੀ ਸੀਗੀ, ਅਤੇ ਤਾਂ ਕਰਕੇ ਫਿਰ ਅਸੀਂ ਇਹਦੇ ਵੱਲ ਪਲਾਨਿੰਗ ਕੀਤੀ ਅਤੇ ਆਪਣੀ ਜਿੰਨੀ ਕੁ ਇਨਵੈਸਟਮੈਂਟ ਸੀਗੀ, ਸੇਵਿੰਗ ਸੀਗੀ, ਅਤੇ ਉਹ ਇੱਧਰ ਲਾਉਣੀ ਸ਼ੁਰੂ ਕਰ ਦਿੱਤੀ।
ਠੀਕ ਹੈ ਜੀ। ਸੂਟ ਵੀ ਕਰਦੀ ਹੈ ਜੀ। ਹੂੰ ਠੀਕ ਹੈ ਜੀ। ਠੀਕ ਹੈ ਜੀ। ਸੋ ਸਰ, ਤੁਹਾਡੇ ਕੋਲ ਕੁੱਲ ਕਿੰਨੀ ਜ਼ਮੀਨ ਹੈਗੀ ਹੈ ਤੇ ਜਿਵੇਂ ਤੁਸੀਂ ਦੱਸਿਆ ਡਰੈਗਨ ਫਰੂਟ ਕਿੰਨੇ ਚ ਕਰਦੇ ਹੋ, ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀਆਂ ਫਸਲਾਂ ਲੈਂਦੇ ਹੋ ਜੀ?
ਇਹ ਸਰ ਜੀ ਸਾਡੇ ਤੋਂ ਪੂਰੀ 4 ਏਕੜ ਲੈਂਡ ਹੈਗੀ ਹੈ, ਅਤੇ ਜਿਹਦੇ ਵਿੱਚੋਂ ਆਪਾਂ 1 ਕਿੱਲੇ 'ਚ ਡਰੈਗਨ ਫਰੂਟ ਲੱਗਾ ਹੋਇਆ ਹੈਗਾ, ਅਤੇ 1 ਕਿੱਲੇ ਦੇ ਵਿੱਚ ਸਾਡੀ ਜਿਹੜੀ ਹੈਗੀ ਹੈ ਵੈਜੀਟੇਬਲਸ ਹੈ, ਔਰ 1 ਕਿੱਲੇ 'ਚ ਆਪਾਂ ਜਿਹੜਾ ਰੀਸੈਂਟਲੀ ਆਪਾਂ ਪਰਚੇਜ਼ ਕੀਤੀ ਸੀ, ਅਤੇ ਉਹਦੇ ਵਿੱਚ ਆਪਾਂ ਕੱਦੂ, ਹਰਾ ਕੱਦੂ ਲਾਇਆ ਹੈਗਾ ਵਾ।
ਜੀ ਠੀਕ ਹੈ। ਹੂੰ ਠੀਕ ਹੈ ਜੀ।
ਹਾਂਜੀ।
ਸੋ ਸਰ, ਆਪਾਂ ਗੱਲ ਕਰਦੇ ਹਾਂ, ਹੁਣ ਤੁਸੀਂ ਸਬਜ਼ੀਆਂ ਵੱਲ Horticulture ਦੇ ਕਿੱਤੇ ਨੂੰ ਪੂਰੀ ਤਰ੍ਹਾਂ ਅਪਣਾ ਲਿਆ ਹੈ, ਜਿਵੇਂ ਸਬਜ਼ੀਆਂ ਜਾਂ ਹੈ ਨਾ ਫਰੂਟ ਦੀ ਆਪਾਂ ਗੱਲ ਕਰਦੇ ਹਾਂ। ਸੋ ਇਹਦੇ ਵਿੱਚ ਕਿੰਨੀ ਕੁ ਲੇਬਰ ਤੁਹਾਨੂੰ ਲੱਗਦੀ ਹੈਗੀ? ਕਿਉਂਕਿ ਕੰਮ ਆਪਾਂ ਸੁਣਨ ਦੇ ਵਿੱਚ ਆਉਂਦਾ ਹੈਗਾ ਵੀ ਜਦੋਂ ਵੈਜੀਟੇਬਲ ਦਾ ਕੰਮ ਕਰਦੇ ਹਾਂ ਤਾਂ ਲੇਬਰ ਦੀ ਜ਼ਿਆਦਾ ਜ਼ਰੂਰਤ ਪੈਂਦੀ ਹੈ। ਸੋ ਕਿੰਨਾ ਕੁ ਤੁਸੀਂ ਲੇਬਰ ਰੱਖੀ ਹੋਈ ਹੈ, ਕਿੰਨਾ ਕੁ ਕੰਮ ਕਿਵੇਂ ਹੈਂਡਲ ਕਿਵੇਂ ਕਰਦੇ ਹੋ?
ਇਹ ਸਰ ਜਿੱਦਾਂ ਲੇਬਰ ਦੀ ਗੱਲ ਕਰੀਏ ਆਪਾਂ ਲਗਭਗ ਜਿੱਦਾਂ ਗੋਡੀ ਹੈਗੀ ਆ, ਗੋਡੀ ਅਸੀਂ ਲੇਬਰ ਤੋਂ ਕਰਾਉਂਦੇ ਹੈਗੇ ਆ।
ਜੀ।
ਬਾਕੀ ਜਿਹੜਾ ਵੀ ਕੰਮ ਹੈਗਾ ਉਹ ਲਗਭਗ ਅਸੀਂ ਆਪਣੀ ਫੈਮਿਲੀ ਦੇ ਮੈਂਬਰ ਹੀ ਕਰ ਲੈਂਦੇ ਹੈਗੇ, ਕਿ ਇੰਨਾ ਕੁ ਆਪਾਂ ਕੰਟਰੋਲ ਕਰ ਲਈਦਾ ਹੈਗਾ।
ਠੀਕ ਹੈ ਜੀ। ਸੋ ਜਿਹੜਾ ਡਰੈਗਨ ਫਰੂਟ ਹੈਗਾ, ਉਹਦੀ ਮਾਰਕੀਟਿੰਗ ਕਿਵੇਂ ਕਰਦੇ ਹੋ ਤੁਸੀਂ? ਕਿੱਲੇ ਦੇ ਵਿੱਚ ਡਰੈਗਨ ਫਰੂਟ ਲਗਾਇਆ ਹੈਗਾ, ਜਦੋਂ ਫਰੂਟ ਤਿਆਰ ਹੁੰਦਾ ਤੁਸੀਂ ਉਹਨੂੰ ਵੇਚਦੇ ਕਿਵੇਂ ਹੋ, ਕੀ ਤਰੀਕਾ ਕੀ ਹੈ ਤੁਹਾਡਾ?
ਇਹ ਸਰ ਜੀ ਜਿੱਦਾਂ ਸਾਡਾ ਡਰੈਗਨ ਫਰੂਟ ਇਹ 1 ਏਕੜ 'ਚ ਲੱਗਾ ਹੋਇਆ, ਅਤੇ ਪਿਛਲੇ ਸਾਲ ਸਾਨੂੰ ਮਤਲਬ 700-800 ਕਿਲੋ ਫਰੂਟ ਆਇਆ ਸੀਗਾ, ਅਤੇ ਜਿਹੜਾ ਕਿ ਸਾਡਾ ਕੁਛ ਲੋਕਲ ਵੀ ਵਿਕ ਗਿਆ ਸੀ, ਕੁਛ ਆਪਾਂ ਹੁਸ਼ਿਆਰਪੁਰ ਮੰਡੀ ਦੇ ਵਿੱਚ ਵੀ ਸੇਲ ਕਰ ਦਿੱਤਾ ਸੀ।
ਜੀ। ਜੀ। ਹੂੰ
ਇਹਦਾ ਮਤਲਬ ਵਧੀਆ ਸਾਨੂੰ ਕੀਮਤ ਮਿਲ ਗਈ ਸੀ। ਤਾਂ ਇਸ ਵਾਰ ਵੀ ਜਿਹੜਾ ਰੇਟ ਫਿਲਹਾਲ ਹੈਗਾ ਵਾ, ਉਹ ਰੇਟ ਵਧੀਆ ਹੈਗਾ ਵਾ।
ਠੀਕ ਹੈ। ਹੂੰ ਠੀਕ ਹੈ ਜੀ।
ਅਤੇ ਮਤਲਬ ਬਾਕੀ ਕਸਟਮਰਾਂ ਦੀ ਗੱਲ ਕਰੀਏ, ਕੁਛ ਆ ਕੇ ਬੰਦੇ ਡਾਇਰੈਕਟ ਵੀ ਲੈ ਜਾਂਦੇ ਹੈਗੇ, ਅਤੇ ਕੁਛ ਜਦੋਂ ਐਕਸੈਸ ਹੋ ਜਾਂਦਾ ਹੈਗਾ ਫਿਰ ਆਪਾਂ ਮੰਡੀ ਦੇ ਵਿੱਚ ਵੀ ਉਹਨੂੰ ਸੇਲ ਕਰ ਦਿੰਦੇ ਹਾਂ।
ਹੂੰ ਸੇਲ ਕਰ ਦਿੰਦੇ ਹੋ। ਸੋ ਮੰਡੀ ਵਿੱਚ ਕਿਆ ਰੇਟ ਲੱਗਦਾ ਹੈਗਾ ਇਹਦਾ, ਜੇ ਆਪਾਂ ਅਨੁਮਾਨ ਦੀ ਗੱਲ ਕਰਦੇ ਹਾਂ?
ਇਹ ਮੰਡੀ ਤੋਂ ਮੈਕਸੀਮਮ ਹੈਗਾ ਜੀ ਇਹਦਾ 300 ਦੇ ਆਸ-ਪਾਸ ਜਦੋਂ ਸਟਾਰਟਿੰਗ ਹੁੰਦਾ ਹੈਗਾ, ਅਤੇ ਲਾਸਟ ਦੇ ਵਿੱਚ ਜਾ ਕੇ ਇਹ 150 ਦੇ ਆਸ-ਪਾਸ, ਮਤਲਬ ਪੀਕ ਲੈਵਲ 'ਤੇ 150 ਦੇ ਆਸ-ਪਾਸ ਰਹਿ ਜਾਂਦਾ ਪਰ ਕੇਜੀ ਦਾ ਰੇਟ ਹੈਗਾ।
ਠੀਕ ਹੈ। ਜਿਹੜਾ ਹੈਗਾ ਆ ਜਾਂਦਾ ਹੈਗਾ ਜਿਹੜਾ ਰੇਟ ਹੈ ਇਹਦਾ। ਸੋ ਇਹਦੇ ਵਿੱਚ ਮਤਲਬ ਮਾਰਕੀਟਿੰਗ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ ਹੈ।
ਮਾਰਕੀਟਿੰਗ ਦੇ ਵਿੱਚ ਦਿੱਕਤ ਨਹੀਂ ਹੈਗੀ, ਜੇ ਮਤਲਬ ਕੋਈ ਫਾਰਮਰ ਥੋੜ੍ਹਾ ਐਫਰਟ ਲਾਵੇ, ਖੁਦ ਹੀ ਸੇਲ ਕਰੇ ਜਾਂ ਮੰਡੀ 'ਚ ਵੀ ਨਾ ਲਾ ਕੇ ਜਾਵੇ, ਤਾਂ ਖੁਦ ਹੀ ਜਿੱਦਾਂ ਕੋਈ ਕਿਸਾਨ ਹੱਟ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ ਕਰੇ ਤਾਂ ਉਹ ਵਧੀਆ ਪ੍ਰੋਫਿਟ ਖਾ ਸਕਦਾ, ਕਿ ਜਿਹੜਾ ਵਿਚਲਾ ਮਿਡਲ ਮੈਨ ਹੈਗਾ, ਜਿਹੜਾ ਉਹ ਮਾਰਜਨ ਹੈਗਾ, ਉਹ ਆਪਾਂ ਜਾਂ ਤਾਂ ਕਸਟਮਰ ਨੂੰ ਦੇ ਸਕਦੇ ਹਾਂ ਜਾਂ ਅਸੀਂ ਆਪ ਉਹ ਕਵਰ ਕਰ ਸਕਦੇ ਹਾਂ,
ਹੂੰ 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 ਜੀ ਜੀ ਕਵਰ ਕਰ ਸਕਦੇ ਹਾਂ, ਮਤਲਬ ਉੱਤੋਂ ਵੀ ਆਪਾਂ ਇੱਕ ਤਰੀਕੇ ਦੇ ਨਾਲ ਮੁਨਾਫਾ ਜਿਹੜਾ ਹੈਗਾ ਲੈ ਸਕਦੇ ਹਾਂ।
ਮੁਨਾਫਾ ਲੈ ਸਕਦੇ ਹਾਂ। ਹਾਂਜੀ
ਠੀਕ ਹੈ ਜੀ। ਸੋ ਮੈਂ ਇੱਕ ਹੋਰ ਪੁੱਛਦਾ ਹੈਗਾ, ਜਦੋਂ ਤੁਸੀਂ ਸ਼ੁਰੂ ਕੀਤਾ ਸੀਗਾ, ਤੁਸੀਂ ਦੱਸ ਰਹੇ ਹੋ ਵੀ ਮੈਂ ਅਲੱਗ-ਅਲੱਗ ਫਸਲਾਂ ਉਗਾਉਂਦਾ ਹੈਗਾ ਇਹਦੇ ਵਿੱਚ, ਸੋ ਕਿਹੜੀ-ਕਿਹੜੀਆਂ ਡਰੈਗਨ ਫਰੂਟ ਦੀ ਖੇਤੀ ਦੇ ਵਿੱਚ ਕਿਹੜੀਆਂ-ਕਿਹੜੀਆਂ ਫਸਲਾਂ ਤੁਸੀਂ ਉਗਾ ਲੈਂਦੇ ਹੋ?
ਹਾਂਜੀ। ਤੇ ਇਹਦੇ ਵਿੱਚ ਜੀ ਇੱਕ ਤਾਂ ਇਸ ਤੋਂ ਜਿਹੜੀਆਂ ਕਿ ਡਾਊਨ ਸਾਰੀਆਂ ਫਸਲਾਂ ਆਪਾਂ ਉਗਾ ਸਕਦੇ ਹਾਂ, ਪੋਸੀਬਲ ਹੈਗੀਆਂ ਨੇ।
ਜੀ।
ਤੇ ਜਿਸ ਦੇ ਵਿੱਚ ਆਪਣੇ ਹੋ ਗਈ ਕਣਕ ਵੀ ਲਾ ਸਕਦੇ ਹਾਂ, ਬਟ ਕਣਕ ਅਸੀਂ ਲਾਈ ਨਹੀਂ ਹੈਗੀ ਇਹਦੇ ਵਿੱਚ।
ਹੂੰ। ਠੀਕ ਹੈ।
ਤੇ ਬਾਕੀ ਜਿੱਦਾਂ ਸਬਜ਼ੀ ਵਰਗੀ ਫਸਲਾਂ ਹੋ ਗਈਆਂ, ਲਗਭਗ ਸਾਰੀਆਂ ਹੀ ਲੱਗ ਜਾਂਦੀਆਂ ਹੈਗੀਆਂ, ਜਿੰਨੀਆਂ ਕੁ ਆਪਣੀਆਂ ਸੀਜ਼ਨਲ ਹੁੰਦੀਆਂ ਸਾਰੀਆਂ ਲੱਗ ਜਾਂਦੀਆਂ।
ਹੂੰ
ਥੋੜ੍ਹੀਆਂ ਜਦੋਂ ਆਫ ਸੀਜ਼ਨ ਵਾਲੀਆਂ ਲਾਉਂਦੇ ਨਾ, ਤੇ ਉਹ ਕਿਤੇ ਕਿਤੇ ਕਾਮਯਾਬ ਨਹੀਂ ਹੁੰਦੀਆਂ ਹੈਗੀਆਂ।
ਹੂੰ
ਇੱਕ ਦੋ ਵਾਰ ਆਪਾਂ ਟਰਾਇਲ ਕੀਤੇ, ਬਟ ਆਫ ਸੀਜ਼ਨਲੀ ਨਾ ਹੀ ਲਾਉਣ ਤਾਂ ਇਹਦੇ ਵਿੱਚ ਵਧੀਆ, ਬਟ ਸੀਜ਼ਨਲੀ ਸਾਰੀਆਂ ਹੀ ਲਗਭਗ ਹੋ ਜਾਂਦੀਆਂ, ਜਿੱਦਾਂ ਗੋਭੀ ਹੋ ਗਈ, ਬੈਂਗਣ, ਟਮਾਟਰ, ਮਿਰਚੀਆਂ, ਮਤਲਬ ਜਿੰਨੀਆਂ ਕੁ ਕਹਿ ਦਈਏ ਆਪਾਂ ਨੋਰਮਲ ਸਾਡੇ ਘਰ 'ਚ ਯੂਜ਼ ਹੋਣ ਵਾਲੀਆਂ ਸਾਰੀਆਂ ਹੀ ਹੋ ਜਾਂਦੀਆਂ।
ਹੂੰ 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 ਠੀਕ ਹੈ, ਸਾਰੀਆਂ ਹੋ ਜਾਂਦੀਆਂ ਹੈਗੀਆਂ। ਠੀਕ ਹੈ ਜੀ। ਸੋ ਸਰ ਆਪਾਂ ਗੱਲ ਕਰਦੇ ਹਾਂ ਜਿਹੜੇ ਡਰੈਗਨ ਫਰੂਟ ਤੁਸੀਂ ਲਾਏ ਹੈ, ਇਹਨਾਂ ਦੀਆਂ ਵੀ ਕਿਸਮਾਂ ਹੈਗੀਆਂ, ਕਿਹੜੀ ਕਿਸਮ ਦੇ ਇਹ ਪੌਦੇ ਨੇ?
ਇਹ ਸਰ ਜੀ ਇਹ ਜਿਹੜੀ ਹੈਗੀ ਹੈ ਉੱਦਾਂ ਇਹਨੂੰ ਸੀ ਵੈਰਾਈਟੀ ਬੋਲਦੇ ਆ, ਤੇ ਸੀ ਵੈਰਾਈਟੀ ਬੋਲੀਏ ਤਾਂ ਆਪਾਂ ਟੈਕਨੀਕਲੀ ਨੇਮ ਹੈਗਾ ਇਹਦਾ ਸਾਈਮ ਰੈੱਡ ਵੈਰਾਈਟੀ ਹੈਗੀ ਆ, ਜਿਸ ਦੀ ਪਲਪ ਵੀ ਬਾਹਰੋਂ ਵੀ ਰੈੱਡ ਹੁੰਦੇ, ਇਹ ਅੰਦਰੋਂ ਪਲਪ ਵੀ ਇਹਦੀ ਰੈੱਡ ਹੀ ਹੁੰਦੀ ਹੈਗੀ ਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਹਾਂਜੀ।
ਸੋ ਇਹ ਕਿੰਨਾ ਜਿਹੜੀ ਇਹ ਵੈਰਾਈਟੀ ਦੇ ਬੂਟੇ ਹੈਗੇ ਆ ਜਾਂ ਆਪਾਂ ਪੌਦਿਆਂ ਦੀ ਗੱਲ ਕਰਦੇ ਹਾਂ, ਇਹ ਕਿੰਨਾ ਉਤਪਾਦਨ ਦੇ ਦਿੰਦੇ ਨੇ?
ਇਹ ਸਰ ਜੀ ਮਤਲਬ ਫਸਟ ਈਅਰ ਦਾ ਆਪਣਾ ਸੈਂਪਲ ਫਰੂਟ ਹੀ ਆਉਂਦਾ ਹੈਗਾ, ਮਤਲਬ ਏਰੀਏ 'ਤੇ ਡਿਪੈਂਡ ਕਰਦਾ ਸੀ ਕਿੰਨਾ ਲਾਇਆ, ਉਹਦੇ ਹਿਸਾਬ ਨਾਲ ਕੁਆਂਟਿਟੀ ਉਹ ਵੱਧਦੀ ਘੱਟਦੀ ਰਹਿੰਦੀ ਹੈ।
ਠੀਕ ਹੈ। ਹੂੰ ਹੂੰ
ਅਤੇ ਜਦੋਂ ਆਪਾਂ 2 ਸਾਲ ਜਾਂ 3 ਸਾਲ ਬਾਅਦ ਕਰੀਏ ਤਾਂ 2 ਸਾਲ ਬਾਅਦ ਤੁਹਾਡੀ 8 ਕੁ ਟਨ, ਅਤੇ ਇਸ ਤਰ੍ਹਾਂ ਸਾਲ ਦਰ ਸਾਲ 2-2 ਟਨ, 4-4 ਟਨ, ਇਸ ਤਰ੍ਹਾਂ ਮਤਲਬ ਕੇਅਰ ਦੇ ਉੱਪਰ ਡਿਪੈਂਡ ਕਰਦੀ ਹੈ, ਉਹ ਵੱਧਦੀ ਰਹਿੰਦੀ ਹੈਗੀ ਆ।
ਹੂੰ ਠੀਕ ਹੈ ਜੀ। ਸੋ ਜਿਵੇਂ ਤੁਸੀਂ ਦੱਸਿਆ ਵੀ ਤੁਹਾਨੂੰ 2 ਸਾਲ ਹੋ ਗਏ ਹੈ ਸ਼ੁਰੂ ਕੀਤੇ ਨੂੰ, ਤੁਹਾਡਾ ਇਹਦੇ ਪਹਿਲੇ ਸਾਲ ਦੇ ਵਿੱਚ ਕਿੰਨਾ ਉਤਪਾਦਨ ਹੋਇਆ ਸੀਗਾ ਜੀ?
ਹਾਂਜੀ। ਇਹ ਸਾਡਾ ਸਰ ਸੀਗਾ 700 700-800 ਮਤਲਬ ਕਿੱਲੋ ਸੀਗਾ ਇਹਦਾ ਵਿੱਚ, ਮਤਲਬ 7 ਕੁ ਕੁਆਂਟਲ 8 ਕੁਆਂਟਲ ਸੀਗਾ ਜਿਹੜਾ ਹਾਂ ਇੰਨਾ ਕੁ ਜਿਹੜਾ ਔਨ ਪੇਪਰ ਅਸੀਂ ਰਿਕਾਰਡ ਰੱਖਿਆ ਸੀਗਾ।
ਠੀਕ ਹੈ, ਦੇ ਆਸ-ਪਾਸ ਮਤਲਬ ਇੰਨਾ ਹੋ ਗਿਆ। ਠੀਕ ਹੈ ਜੀ। ਸੋ ਜਦੋਂ ਇਹ ਆਪਾਂ ਡਰੈਗਨ ਫਰੂਟ ਦੀ farming ਦੀ ਗੱਲ ਕਰਦੇ ਹਾਂ, ਸੋ ਇਹਦੇ ਵਿੱਚ ਆਪਾਂ ਨੂੰ ਕਿਆ ਖਾਸ ਗੱਲ ਦਾ ਧਿਆਨ ਰੱਖਣਾ ਪੈਂਦਾ ਹੈਗਾ, ਇਹਨੂੰ ਮਤਲਬ ਕਿਹੜੀ ਬਿਮਾਰੀ ਪ੍ਰਭਾਵਿਤ ਕਰਦੀ ਹੈ ਸਭ ਤੋਂ ਜ਼ਿਆਦਾ?
ਇਸ ਭਾਜੀ ਜਦੋਂ ਆਪਾਂ ਇਹਨੂੰ ਪਲਾਂਟੇਸ਼ਨ ਕਰਨਾ ਨਾ, ਇਹਦੇ ਵਿੱਚ ਵੀ ਥੋੜ੍ਹੀਆਂ ਜਿਹੀਆਂ ਟੈਕਨੀਕਲ ਚੀਜ਼ਾਂ ਹੈਗੀਆਂ, ਅਤੇ ਜਿੱਥੇ ਕੁ ਤਾਂ ਪਾਣੀ ਦੀ ਮਾਰ ਪੈਂਦੀ ਹੈਗੀ ਆ ਜਾਂ ਏਰੀਆ ਡਾਊਨ ਹੈਗਾ, ਜੇ ਉੱਥੇ ਲਗਾਉਣਾ ਹੈਗਾ ਤਾਂ ਸਾਨੂੰ ਬੈੱਡਾਂ 'ਤੇ ਰੈਕਮੈਂਡੇਸ਼ਨ ਹੈਗੀ ਆ, ਬੈੱਡ 'ਤੇ ਕਰਨੀ ਚਾਹੀਦੀ।
ਜੀ। ਹੂੰ ਹੂੰ
ਘੱਟੋ ਘੱਟ ਜਿੰਨਾ ਕੁ ਪਾਣੀ ਦਾ ਭਰਾਅ ਹੁੰਦਾ ਹੋਵੇ ਖੇਤ ਦੇ ਵਿੱਚ, ਅਤੇ ਉਨਾ ਕੁ ਸਾਨੂੰ ਮਤਲਬ ਬੈੱਡ ਬਣਾ ਕੇ ਲਾਉਣੇ ਚਾਹੀਦੇ ਹੈਗੇ ਆ।
ਹੂੰ ਹੂੰ ਠੀਕ ਹੈ।
ਜੇ ਪਾਣੀ ਦੀ ਭਰਾ ਮਤਲਬ ਜ਼ਮੀਨ ਸਾਡੀ ਉੱਚੀ ਹੈਗੀ ਆ ਤਾਂ ਫਿਰ ਨੋਰਮਲ ਵੀ ਜਿੱਦਾਂ ਅਸੀਂ ਲਗਾਏ ਹੈਗੇ ਆ ਇੱਦਾਂ ਵੀ ਕਰ ਸਕਦੇ ਆ।
ਹੂੰ। ਠੀਕ ਹੈ।
ਅਤੇ ਫਿਰ ਦੂਸਰਾ ਹੈਗਾ ਮਿੱਟੀ ਦੀ, ਮਿੱਟੀ ਇਹਨੂੰ ਦੋਮਟ ਮਿੱਟੀ ਵੀ ਚੱਲ ਜਾਂਦੀ ਹੈ, ਰੇਤਲੀ ਵੀ, ਮਤਲਬ ਜ਼ਿਆਦਾ ਉਪਜਾਊ ਮਿੱਟੀ ਦੀ ਇਹ ਰਿਕੁਆਇਰਮੈਂਟ ਨਹੀਂ ਹੈਗੀ ਇਹਨੂੰ, ਅਤੇ ਜਿਹੜੀਆਂ ਨੋਰਮਲ ਜ਼ਮੀਨਾਂ ਦੇ ਵਿੱਚ ਉਹਦੇ ਵਿੱਚ ਵੀ ਇਹ ਲੱਗ ਸਕਦਾ ਹੈਗਾ।
ਹੂੰ। ਠੀਕ ਹੈ। ਠੀਕ ਹੈ ਜੀ।
ਅਤੇ ਦੂਸਰੀ ਹੈਗੀ ਫਿਰ ਇਹਦੀ ਜਿਹੜੀ ਵੈਰਾਈਟੀ ਦੀ ਚੋਣ ਕਰਨੀ ਜ਼ਰੂਰੀ ਹੈ।
ਹੂੰ।
ਮਤਲਬ ਕਿਤੇ ਕਿਤੇ ਅਸੀਂ ਕੀ ਕਰਦੇ ਹੈਗੇ ਆ, ਪੌਦੇ ਸਸਤੇ ਮਿਲ ਜਾਂਦੇ ਆ ਅਤੇ ਅਸੀਂ ਲੈ ਲੈਂਦੇ ਹਾਂ ਉਹ, ਬਟ ਜਾਂ ਤਾਂ ਕੁਆਲਿਟੀ ਨਹੀਂ ਸਹੀ ਹੁੰਦੀ ਜਾਂ ਤਾਂ ਫਿਰ ਉਹ ਵੈਰਾਈਟੀ ਨਹੀਂ ਸਹੀ ਹੁੰਦੀ, ਕਿਉਂਕਿ ਅੱਗੇ ਤੋਂ ਅੱਗੇ ਕੀ ਕਰਦੇ ਨਰਸਰੀਆਂ ਵਾਲੇ ਅੱਗੇ ਤੋਂ ਅੱਗੇ ਰੈਫਰੈਂਸ ਤੋਂ ਰੈਫਰੈਂਸ ਤੋਂ ਮਤਲਬ ਬੂਟੇ ਲੈ ਲੈਂਦੇ ਆ, ਅਤੇ ਜਿਹੜੇ ਔਰ ਫਾਰਮਰ ਨੇ ਲੈਣੇ ਹੁੰਦੇ ਬੂਟੇ ਅਤੇ ਉਹਨੂੰ ਵਰਾਇਟੀ ਦੀ ਨਹੀਂ ਕਨਫਰਮੇਸ਼ਨ ਹੁੰਦੀ ਕਿ ਕਿਹੜੀ ਵਰਾਇਟੀ ਲਾਈ ਹੈਗੀ, ਕਿਉਂਕਿ ਵਰਾਇਟੀ ਦੇ ਹਿਸਾਬ ਦੇ ਨਾਲ ਹੀ ਇਹਦੀ ਸਾਰੀ ਟੇਕ ਕੇਅਰ ਹੋਣੀ ਹੈਗੀ ਆ, ਉਹਦੇ ਹਿਸਾਬ ਨਾਲ ਹੀ ਇਹਨੇ ਫਰੂਟ ਦੇਣਾ ਹੈਗਾ, ਉਹਦੇ ਹਿਸਾਬ ਨਾਲ ਹੀ ਇਹਨੇ ਆਪਣੀ ਜਿਹੜੀ ਪ੍ਰੋਡਕਸ਼ਨ ਹੋਣੀ ਹੈਗੀ ਆ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਅਤੇ ਜਿੰਨੇ ਵੀ ਕਿਸਾਨ ਭਰਾਵਾਂ ਨੇ ਇਹ ਫਾਰਮਿੰਗ ਕਰਨੀ ਹੈਗੀ, ਉਹ ਵਰਾਇਟੀ ਦੀ ਚੋਣ ਔਰ ਵਰਾਇਟੀ ਦੀ ਜਿਹੜੀ ਸਿਲੈਕਸ਼ਨ ਹੈ ਨਾ, ਉਹ ਬਹੁਤ ਹੀ ਗੰਭੀਰਤਾ ਦੇ ਨਾਲ ਕਰੋ, ਕਿਉਂਕਿ ਇਹ ਮਤਲਬ 15 ਤੋਂ 20 ਸਾਲ ਚੱਲਣ ਵਾਲੀ ਫਸਲ ਹੈਗੀ ਆ।
ਹੂੰ ਹੂੰ ਠੀਕ ਹੈ।
ਅਤੇ ਇਹਨੂੰ ਜਦੋਂ ਆਪਾਂ ਜੇ ਵਰਾਇਟੀ ਆਪਾਂ ਗਲਤ ਚੁਣ ਲਈ, ਮਤਲਬ ਮੰਨ ਕੇ ਚਲੋ ਇੱਕ ਤਾਂ ਸਾਡਾ 2 ਸਾਲ ਬਾਅਦ ਸਾਨੂੰ ਪਤਾ ਲੱਗ ਜਾਣਾ ਸਾਡੀ ਵਰਾਇਟੀ ਗਲਤ ਹੈ, ਅਤੇ 2 ਸਾਲ ਦੀ ਸਾਡੀ ਮਿਹਨਤ ਫਿਰ ਪੂਰੀ ਵਿਅਰਥ ਚੱਲ ਜਾਣ।
ਹੂੰ ਹੂੰ ਵਿਅਰਥ ਚੱਲ ਜੂਗੀ।
ਹਾਂਜੀ
ਠੀਕ ਹੈ ਜੀ। ਸੋ ਹੁਣ ਆਪਾਂ ਇਹਦੇ ਤੇ ਦੇਖ ਰਹੇ ਹਾਂ ਜਿਹੜੀ ਇਹ ਫਰੂਟਿੰਗ ਇਹਨੂੰ ਹੋਣੀ ਸ਼ੁਰੂ ਹੋ ਗਈ ਹੈ।
ਹਾਂਜੀ।
ਸੋ ਇਹਨੂੰ ਸਾਲ ਦੇ ਵਿੱਚ ਕਿੰਨਾ ਉਤਪਾਦਨ ਹੋ ਜਾਂਦਾ ਹੈਗਾ, ਕਿੰਨੀਆਂ ਤੜਾਈਆਂ ਹੁੰਦੀਆਂ ਇਹਦੀਆਂ?
ਇਹ ਭਾਜੀ ਇਹਦੀਆਂ ਮਤਲਬ ਸਾਡੇ ਜਿਹੜੀ ਸਟਾਰਟਿੰਗ ਹੋਈ ਸੀ ਮਈ ਤੋਂ ਸਟਾਰਟ ਹੋ ਗਿਆ ਸੀਗਾ, ਅਤੇ ਥੋੜ੍ਹਾ ਗਰਮੀ ਕਰਕੇ ਫਲਾਵਰ ਡਰੋਪਿੰਗ ਦੀ ਪ੍ਰੋਬਲਮ ਜਿਹੜੀ ਆਉਂਦੀ ਰਹਿੰਦੀ ਇਹਨੂੰ।
ਠੀਕ ਹੈ। ਹੂੰ
ਪੌਦਾ ਆਪਣੀ ਏਜ ਦੇ ਹਿਸਾਬ ਨਾਲ ਫਰੂਟ ਸੈੱਟ ਕਰਦਾ ਜਿੰਨਾ ਕੁ ਉਹਨੇ ਆਪਣੀ ਕਪੈਸਿਟੀ ਦੇ ਹਿਸਾਬ ਨਾਲ ਕਰਨਾ ਹੈਗਾ।
ਠੀਕ ਹੈ ਜੀ।
ਅਤੇ ਜੇ ਤੜਾਈਆਂ ਦੀ ਗੱਲ ਕਰੀਏ ਤਾਂ ਮਤਲਬ ਸ਼ੁਰੂ ਸ਼ੁਰੂ ਦੇ ਵਿੱਚ 5 ਵੀ ਆ ਜਾਂਦੀਆਂ ਜਦੋਂ ਪਹਿਲੇ ਸਾਲ ਦੇ ਵਿੱਚ, ਫਿਰ ਇਸ ਤਰ੍ਹਾਂ ਹੀ 7 ਆ ਜਾਂਦੀਆਂ, 9, ਮਤਲਬ 9 ਤੱਕ ਵੀ ਫਾਰਮਰਾਂ ਨੇ ਲਈਆਂ ਹੋਈਆਂ ਜਿਹੜੇ ਪੁਰਾਣੇ ਫਾਰਮਰ ਹੈਗੇ ਸਾਲ ਦੇ ਵਿੱਚ।
ਹੂੰ ਠੀਕ ਹੈ। ਸਾਲ ਦੇ ਵਿੱਚ?
ਹਾਂਜੀ, ਮਤਲਬ ਇਹ 5 ਕੁ ਮਹੀਨੇ ਇਹਦੀਆਂ ਤੜਾਈਆਂ ਹੀ ਚੱਲਦੀਆਂ ਹੈਗੀਆਂ, ਮਤਲਬ 7 ਤੋਂ 9 ਤੜਾਈਆਂ ਆਰਾਮ ਨਾਲ ਮਿਲ ਜਾਂਦੀਆਂ ਹੈਗੀਆਂ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਸੋ ਇਹਦੇ ਵਿੱਚ ਸਭ ਤੋਂ ਜਿਹੜੀ ਬਿਮਾਰੀ ਦੀ ਆਪਾਂ ਗੱਲ ਕਰ ਲੈਂਦੇ ਹਾਂ, ਗੰਭੀਰ ਬਿਮਾਰੀ ਕਹਿੰਦੇ ਨੇ ਵੀ ਫੰਗਸ ਜਿਹੜਾ ਹੈਗਾ ਇਹਦੇ ਤੇ ਜ਼ਿਆਦਾ ਅਟੈਕ ਕਰਦਾ ਹੈਗਾ। ਸੋ ਤੁਸੀਂ ਫਿਰ ਕਿਵੇਂ ਦੇਖਦੇ ਹੋ, ਬਿਮਾਰੀ ਪ੍ਰਭਾਵਿਤ ਕਰਦੀ ਹੈ ਜਾਂ ਕੀ ਹੱਲ ਕਰਦੇ ਹੋ ਫਿਰ ਉਹਦਾ?
ਜੀ। ਇੱਕ ਤਾਂ ਜਦੋਂ ਇਹ ਸਰਦੀਆਂ ਦੇ ਵਿੱਚ ਜਿਹੜੀ ਫੰਗਸ ਹੈ ਨਾ, ਸਾਨੂੰ ਗਰਮੀਆਂ 'ਚ ਇੰਨੀ ਦਿੱਕਤ ਨਹੀਂ ਆਈ, ਔਰ ਸਰਦੀਆਂ ਦੇ ਵਿੱਚ ਜਦੋਂ ਜਨਵਰੀ ਮਿਡਲ ਤੋਂ ਲੈ ਕੇ ਫਰਵਰੀ ਮਿਡਲ ਤੱਕ, ਅਤੇ ਇਸ ਟਾਈਮ ਦੇ ਵਿੱਚ ਕੋਰਾ ਜਦੋਂ ਪੈਂਦਾ ਹੈਗਾ, ਕਿਤੇ ਨਾ ਕਿਤੇ ਇਹ ਪੌਦਾ ਆਪਣਾ ਹੈਗਾ ਠੰਡ ਵੀ ਸਹਾਰ ਲੈਂਦਾ, ਬਟ ਜਦੋਂ ਕੋਰਾ ਜ਼ਿਆਦਾ ਪੈਂਦਾ ਅਤੇ ਕੋਰਾ ਨਹੀਂ ਸਹਾਰ ਹੁੰਦਾ ਇਹ ਤੋਂ ਫਿਰ, ਅਤੇ ਉਸ ਵੇਲੇ ਫਿਰ ਇਹਨੂੰ ਫੰਗਸ ਦੀ ਔਰ ਸਟੰਮ ਦੀ ਵਿੱਚ ਫੰਗਸ ਲੱਗ ਜਾਂਦੀ ਹੈਗੀ ਹੈ।
ਜੀ। ਹੂੰ ਹੂੰ ਠੀਕ ਹੈ। ਹੂੰ ਠੀਕ ਹੈ ਜੀ। ਠੀਕ ਹੈ ਜੀ।
ਅਤੇ ਔਰਗੈਨਿਕ ਦੇ ਵਿੱਚ ਵੀ ਅਸੀਂ ਟਰਾਈ ਕੀਤਾ ਸੀਗਾ ਇਹਦਾ ਸੋਲਿਊਸ਼ਨ ਟੋਲਣ ਲਈ, ਬਟ ਸਾਨੂੰ ਕਿਤੇ ਨਾ ਕਿਤੇ ਨਿਰਾਸ਼ ਹੋਣਾ ਪਿਆ ਔਰਗੈਨਿਕ ਦੇ ਵਿੱਚ, ਅਤੇ ਸਾਨੂੰ ਕੈਮੀਕਲ ਸਪਰੇਅ ਜ਼ਿਆਦਾ ਜ਼ਿਆਦਾ ਇਫੈਕਟਿਵ ਹੈਗੀ ਆ।
ਹੂੰ ਠੀਕ ਹੈ ਜੀ। ਮਤਲਬ ਫੰਗਸ ਖਤਮ ਕਰਨ ਲਈ ਆਪਾਂ ਨੂੰ ਜਿਹੜੀ ਉਹ ਕਰਨੀ ਪਊਗੀ। ਠੀਕ ਹੈ ਜੀ।
ਹਾਂਜੀ
ਸੋ ਸਰ, ਜਿਹੜੀ ਤੁਸੀਂ ਡਰੈਗਨ ਫਰੂਟ ਦੀ ਖੇਤੀ ਕਰ ਰਹੇ ਹੋ, ਇਹਦੇ ਲਈ ਸਿੰਚਾਈ ਦਾ ਕਿਵੇਂ ਪ੍ਰਬੰਧ ਕੀਤਾ ਹੋਇਆ ਤੁਸੀਂ, ਮਤਲਬ ਕਿਸ ਤਰੀਕੇ ਦੇ ਨਾਲ, ਜਿਵੇਂ ਹੁਣ ਅਸੀਂ ਦੇਖ ਰਹੇ ਹਾਂ ਵੱਟਾਂ ਤੇ ਤੁਸੀਂ ਲਾਏ ਹੋਏ ਆ ਬੈੱਡ ਬਣਾ ਕੇ, ਸੋ ਇਹਦੀ ਸਿੰਚਾਈ ਦਾ ਕਿਵੇਂ ਪ੍ਰਬੰਧ ਕੀਤਾ ਹੋਇਆ ਫਿਰ?
ਹਾਂਜੀ। ਸਰ, ਜਦੋਂ ਆਪਾਂ ਇਹਦੀ ਪਲਾਨਿੰਗ ਕਰਦੇ ਹਾਂ ਨਾ, ਪਲਾਨਿੰਗ ਦੇ ਵਿੱਚ ਸਾਡਾ ਇੱਕ ਜਿੱਦਾਂ ਕਹਿ ਦਿੰਦੇ ਇੱਕ ਰਿਕੁਆਇਰਮੈਂਟ ਹੁੰਦੀ ਹੈ ਇਹਦੀ ਪਾਣੀ ਦੀ, ਪਾਣੀ ਕਿਸ ਤਰ੍ਹਾਂ ਦੇਣਾ ਹੈਗਾ।
ਠੀਕ ਹੈ।
ਪਾਣੀ ਦੀ ਰਿਕੁਆਇਰਮੈਂਟ ਇਹਨੂੰ ਹੈਗੀ ਆ ਬਹੁਤ ਘੱਟ ਹੈਗੀ ਆ, ਮਤਲਬ ਇੰਨਾ ਜ਼ਿਆਦਾ ਪਾਣੀ ਨਹੀਂ ਮੰਗਦਾ ਬਾਕੀ ਕਣਕ ਝੋਨੇ ਵਾਂਗੂ।
ਹੂੰ ਠੀਕ ਹੈ। ਠੀਕ ਹੈ।
ਅਤੇ ਇਹਨੂੰ ਅਸੀਂ ਡਰਿਪ ਜਿੱਦਾਂ ਤੁਪਕਾ ਸਿੰਚਾਈ ਬੋਲਦੇ ਹਾਂ, ਉਹ ਅਸੀਂ ਪੂਰੇ ਦੇ ਵਿੱਚ 1 ਏਕੜ 'ਚ ਕੀਤੀ ਹੈਗੀ ਆ।
ਠੀਕ ਹੈ।
ਇਹਦੀ ਸਰਕਾਰ ਵੱਲੋਂ ਸਕੀਮਾਂ ਮਤਲਬ ਲਗਭਗ ਸਾਰਾ ਸਾਲ ਸਕੀਮ ਚੱਲਦੀ ਰਹਿੰਦੀ ਹੈ ਡਰਿਪ 'ਤੇ, ਇੱਕ 80% ਸਬਸਿਡੀ ਹੈਗੀ ਹੈ ਇਹਦੇ 'ਤੇ ਫਾਰਮਰ ਨੂੰ, ਮਤਲਬ 20% ਹੀ ਫਾਰਮਰ ਸ਼ੇਅਰ ਦੇਣਾ ਪੈਂਦਾ ਹੈਗਾ ਉਹਨੂੰ।
ਠੀਕ ਹੈ ਜੀ। ਹੂੰ ਸਬਸਿਡੀ ਜਿਹੜੀ ਹੈਗੀ ਹੈ। ਹੂੰ ਹੂੰ ਠੀਕ ਹੈ ਜੀ।
ਸੋ ਮਤਲਬ ਤੁਸੀਂ ਸਬਸਿਡੀ ਲਈ ਸੀਗੀ ਡ੍ਰਿਪ ਸਿਸਟਮ ਦੇ?
ਹਾਂਜੀ, ਡਰਿਪ ਦੀ ਸਬਸਿਡੀ ਲਈ ਸੀ ਇੱਥੇ।
ਠੀਕ ਹੈ ਜੀ, 80% ਦੇ ਹਿਸਾਬ ਨਾਲ।
ਹਾਂਜੀ, 80%।
ਠੀਕ ਹੈ ਜੀ। ਸੋ ਇਹ ਕੰਮ ਸ਼ੁਰੂ ਕਰਨ ਦੇ ਲਈ ਤੁਸੀਂ ਪਹਿਲਾਂ ਕੋਈ ਟ੍ਰੇਨਿੰਗ ਵਗੈਰਾ ਵੀ ਲਈ ਹੈ ਜਾਂ ਤੁਸੀਂ ਵੈਸੇ ਹੀ ਖੁਦ ਦੇਖ ਦੇਖ ਕੇ ਮਤਲਬ ਸਾਰਾ ਕੁਝ ਸਿੱਖਿਆ ਹੈਗਾ?
ਨਹੀਂ ਸਰ, ਮਤਲਬ ਇਹਦੇ ਵਿੱਚ ਕੀ ਆ, ਕੋਈ ਟ੍ਰੇਨਿੰਗ ਨਹੀਂ ਲਈ ਹੈਗੀ ਆ ਅਤੇ ਬਸ ਸਟੱਡੀ, ਇੰਨਾ ਕੁ ਸਟੱਡੀ ਆਪਾਂ ਪਹਿਲੋਂ ਪਹਿਲੋਂ ਕਰਦੇ ਰਹੇ ਕਿ ਕਿਹੜੀ ਵਰਾਇਟੀ ਸਾਡੇ ਇੱਥੇ ਸੂਟ ਕਰੇਗੀ ਜਾਂ ਕਿੱਦਾਂ ਦੀ ਸੋਇਲ ਚਾਹੀਦੀ, ਕਿੰਨਾ ਖਰਚਾ ਆਏਗਾ, ਮਤਲਬ ਉਹ ਸਟੱਡੀ ਕੀਤੀ ਹੈਗੀ ਆ।
ਹੂੰ ਹੂੰ ਹੂੰ
ਮਤਲਬ ਟ੍ਰੇਨਿੰਗ ਇਸ ਤਰ੍ਹਾਂ ਦੀ ਸਾਨੂੰ ਫਿਲਹਾਲ ਤਾਂ ਜ਼ਰੂਰਤ ਨਹੀਂ ਪਈ ਹੈਗੀ ਆ।
ਠੀਕ ਹੈ।
ਅਤੇ ਕਿਉਂਕਿ ਜੇ ਥੋੜ੍ਹਾ ਜਿਹਾ ਬੰਦਾ ਐਜੂਕੇਟਡ ਹੋਵੇ ਨਾ, ਉਹਨੂੰ ਥੋੜ੍ਹਾ ਜਿਹਾ ਉੱਦਾਂ ਹੈਲਪ ਹੋ ਜਾਂਦੀ ਆ, ਆਪ ਹੀ ਸਿੱਖ ਲੈਂਦਾ ਹੈਗਾ।
ਠੀਕ ਹੈ, ਮਤਲਬ ਉਹ ਆਪ ਹੀ ਸਿੱਖ ਲੈਂਦਾ ਸਾਰਾ।
ਥੋੜ੍ਹਾ ਈਜ਼ੀ ਟੂ ਕੈਚ ਵਾਲਾ ਸਿਸਟਮ ਹੋ ਜਾਂਦਾ ਕਿ ਛੇਤੀ ਬੰਦਾ ਕੈਚ ਕਰ ਲੈਂਦਾ ਜਾਂ ਉਹਦਾ ਸੋਲਿਊਸ਼ਨ ਲੱਭ ਲੈਂਦਾ ਕਿਸੇ ਤਰ੍ਹਾਂ।
ਹੂੰ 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 ਸੋਲੂਸ਼ਨ ਲੱਭ ਲੈਂਦਾ। ਠੀਕ ਹੈ ਜੀ। ਸੋ ਇਹਦੇ ਵਿੱਚ ਜਦੋਂ ਤੁਸੀਂ ਹੁਣ 15 ਸਾਲ ਬਾਹਰ ਲਾਏ ਤਾਂ ਘਰ ਵਾਲਿਆਂ ਨੇ ਕਿਵੇਂ ਸਪੋਰਟ ਕੀਤੀ ਕਿ ਵੀ ਹੁਣ ਆਪਾਂ ਖੇਤੀ 'ਚ ਆ ਗਏ ਹਾਂ?
ਹਾਂਜੀ।
ਮਤਲਬ ਖੇਤੀ ਕਰਨ ਦੇ ਲਈ ਉਹਨਾਂ ਨੇ ਸਪੋਰਟ ਕੀਤੀ ਹੈ? ਕਿਉਂਕਿ ਬਹੁਤ ਸਾਰੇ ਦੇਖਿਆ ਹੁਣ ਕਿਸਾਨ ਹੈਗੇ ਖੇਤੀ ਛੱਡ ਕੇ ਬਾਹਰ ਹੀ ਜਾ ਰਹੇ ਆ, ਤੁਸੀਂ ਬਾਹਰ ਛੱਡ ਕੇ ਖੇਤੀ ਬਣਾਈ ਹੈ, ਫਿਰ ਫੈਮਿਲੀ ਨੇ ਕਿਵੇਂ ਸਪੋਰਟ ਕੀਤੀ ਤੁਹਾਡੀ?
ਨਹੀਂ, ਜਦੋਂ ਮੈਂ ਬਾਹਰ ਸੀਗਾ, ਮਤਲਬ ਮੇਰੇ ਫਾਦਰ ਸਾਹਿਬ ਨਾਲ ਮੇਰੀ ਇਹੀ ਡਿਸਕਸ਼ਨ ਚੱਲਦੀ, ਫਾਦਰ ਸਾਹਿਬ ਕਹਿੰਦੇ ਸੀ ਕਿ ਚੱਲ ਤੂੰ ਅੱਗੇ ਗਲਫ ਚਲੇ ਜਾ, ਮਤਲਬ ਉੱਧਰ ਹੀ ਉੱਧਰ ਥੋੜ੍ਹਾ ਜਿਹੜਾ ਕਹਿੰਦਾ ਪੇਪਰ ਵਰਕ ਹੈਗਾ ਉਹ ਈਜ਼ੀ ਹੈਗਾ ਵਾ ਅਤੇ ਰਿਕੁਆਇਰਮੈਂਟਾਂ ਵੀ ਉੱਧਰ ਜਿਹੜੀਆਂ ਪੇਪਰਾਂ ਦੀਆਂ ਘੱਟ ਹੈਗੀਆਂ, ਤਾਂ ਈਜ਼ੀ ਉੱਧਰ ਬਣ ਜਾਣਾ ਸੀਗਾ ਕੰਮ।
ਹੂੰ ਠੀਕ ਹੈ। ਹੂੰ ਘੱਟ ਹੈਗੀਆਂ ਨੇ। ਹੂੰ
ਬਟ ਮੈਂ ਚੂਜ਼ ਕੀਤਾ ਕਿ ਮੈਂ ਕਿਹਾ ਨਹੀਂ, ਜੇ ਫਿਰ ਮੈਂ ਜਾਊਂਗਾ ਘੱਟੋ ਘੱਟ ਫਿਰ 10-15 ਸਾਲ ਮੈਨੂੰ ਸੈੱਟ ਹੋਣ ਨੂੰ ਲੱਗੂਗੇ, ਫਿਰ ਕਿਤੇ ਨਾ ਕਿਤੇ ਫਿਰ ਵਾਪਸ ਆਉਣਾ ਘਰੇ ਹੀ ਸੀਗਾ।
ਬਿਲਕੁਲ। ਹੂੰ
ਅਤੇ ਕਿਉਂਕਿ ਆਪਣੀ ਮਿੱਟੀ ਦੇ ਨਾਲ ਆਪਾਂ ਜਿੱਦਾਂ ਜੁੜੇ ਹੋਏ ਹੈਗੇ ਹਾਂ, ਅਤੇ ਇਸ ਕਰਕੇ ਫਿਰ ਮੈਂ ਚੂਜ਼ ਕੀਤਾ, ਮੈਂ ਕਿਹਾ ਨਹੀਂ, ਅਸੀਂ ਆਪਣੇ ਪੰਜਾਬ ਦੇ ਵਿੱਚ ਹੀ ਆ ਕੇ, ਆਪਣੇ ਮਤਲਬ ਖੇਤਾਂ ਦੇ ਵਿੱਚ ਹੀ ਆ ਕੇ ਆਪਾਂ ਇਹੀ ਸਿਸਟਮ ਨੂੰ ਆਪਾਂ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਕਰ ਲੈਣਾ ਹੈਗਾ।
ਹੂੰ
ਤਾਂ ਕਰਕੇ ਫਿਰ ਮੈਂ ਬਾਹਰ ਦਾ ਜਿਹੜਾ ਸਿਸਟਮ ਹੈ ਪੂਰਾ ਕੁਇਟ ਕਰ ਦਿੱਤਾ ਅਤੇ ਫਿਰ ਇੱਥੇ ਹੀ ਆ ਕੇ ਹੁਣ ਚਾਲੂ।
ਹੂੰ ਹੂੰ ਸੋ ਮਤਲਬ ਫੈਮਿਲੀ ਵਾਲਿਆਂ ਨੇ ਕਿਹਾ ਵੀ ਆਪਾਂ।
ਫੈਮਿਲੀ ਨੇ ਹਾਂ ਸਪੋਰਟ, ਹਾਲੇ ਵੀ ਸਪੋਰਟ ਕਰਦੇ ਹੈਗੇ। ਮੇਰੇ ਫਾਦਰ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਮੈਨੂੰ ਉਨੀ ਹਾਲੇ ਵੀ ਫਾਰਮਿੰਗ ਦੀ ਥੋੜ੍ਹਾ ਟੈਕਨੀਕਲ ਟਰਮ ਦੇ ਵਿੱਚ ਮੈਂ ਸਟਰੋਂਗ ਆ, ਬਟ ਜੇ ਕਹਿ ਦਈਏ ਟੇਕ ਕੇਅਰ ਜਾਂ ਕੋਈ ਹੈਗੀ ਐਡਵਾਈਸ ਵਗੈਰਾ, ਮੈਂ ਆਪਣੇ ਫਾਦਰ ਸਾਹਿਬ ਦੀ ਐਡਵਾਈਸ ਹਰ ਵਾਰੀ ਲੈਂਦਾ ਹਰ ਕਰੋਪ ਦੇ ਵਿੱਚ ਉਹਨਾਂ ਦੀ ਜਿਹੜੀ ਹੈਗੀ, ਕਿਉਂਕਿ ਐਕਸਪੀਰੀਅੰਸ ਜ਼ਿਆਦਾ ਉਹਨਾਂ ਨੂੰ, ਘੱਟੋ ਘੱਟ 50 ਸਾਲ ਤੋਂ ਉਹਨਾਂ ਨੂੰ ਵੱਧ ਐਕਸਪੀਰੀਅੰਸ ਹੈਗਾ ਅਤੇ ਮੈਂ ਤਾਂ ਹਾਲੇ ਸਟਾਰਟ ਹੀ ਕੀਤੀ ਹੈਗੀ ਜਰਨੀ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ ਜੀ। ਸੋ ਮਤਲਬ ਤੁਸੀਂ ਅਜੇ ਆਪਣੇ ਫਾਦਰ ਸਾਹਿਬ ਤੋਂ ਸਿੱਖ ਰਹੇ ਹੋ ਕਿਵੇਂ ਹੋਰ ਆਪਾਂ ਇਹਨੂੰ ਅੱਗੇ ਵਧਾ ਸਕਦੇ ਹਾਂ।
ਹਾਂਜੀ, ਸਿੱਖ ਰਹੇ। ਹਾਂਜੀ।
ਠੀਕ ਹੈ ਜੀ। ਸੋ ਤੁਹਾਡਾ ਇਸ ਡਰੈਗਨ farming ਦੀ ਖੇਤੀ ਨੂੰ ਲੈ ਕੇ ਜਾਂ ਹੋਰ ਤੁਸੀਂ ਜਿਹੜੇ ਵੀ ਅਲੱਗ-ਅਲੱਗ ਵੈਜੀਟੇਬਲ ਉਗਾ ਰਹੇ ਹੋ, ਇਹਨੂੰ ਲੈ ਕੇ ਤੁਹਾਡਾ ਫਿਊਚਰ ਦੇ ਵਿੱਚ ਕਿਆ ਪਲਾਨ ਹੈਗਾ ਵੀ ਆਪਾਂ ਇਸ ਕੰਮ ਨੂੰ ਵਧਾਉਣਾ ਹੈ ਜਾਂ ਕਿਸ ਤਰੀਕੇ ਦੇ ਨਾਲ ਹੋਰ ਆਪਾਂ ਇਹਨੂੰ ਅੱਗੇ ਜਿਹੜਾ ਹੈਗਾ ਲਿਜਾ ਸਕਦੇ ਹਾਂ?
ਨਹੀਂ, ਦਰਅਸਲ ਜੀ ਆਪਣਾ ਜਿੱਦਾਂ 4 ਏਕੜ ਮੈਂ ਪਹਿਲਾਂ ਦੱਸਿਆ ਸੀ ਸਾਡੀ ਲੈਂਡ ਹੈਗੀ ਆ, ਤਾਂ ਮਤਲਬ ਮੇਰਾ 1 ਏਕੜ ਦਾ ਹੁਣ ਜਿਹਦਾ ਡਰੈਗਨ ਦਾ ਫਾਰਮ ਲੱਗਾ ਹੈਗਾ, 1 ਏਕੜ ਦੇ ਵਿੱਚ ਮੇਰੀ ਪਲਾਨਿੰਗ ਹੈਗੀ ਆ ਗੁਆਵਾ ਦਾ, ਅਮਰੂਦ ਦਾ ਲਗਾਉਣਾ ਹੈਗਾ ਅਤੇ ਇੱਕ ਮਤਲਬ ਦੋ ਬਾਅਦ 'ਚ 2 ਏਕੜ ਬਚ ਗਈ ਆ, ਇੱਕ ਦੇ ਵਿੱਚ ਇਸ ਵਾਰ ਆਪਾਂ ਆੜੂ ਪਲਾਨਿੰਗ ਕਰ ਰਹੇ ਹਾਂ ਔਰ ਨੈਕਸਟ ਦੇ ਵਿੱਚ ਜੇ ਕਿਤੇ ਵਧੀਆ ਇਨਕਮ ਇਸ ਤੋਂ ਹੋ ਜਾਂਦੀ ਤਾਂ ਫਿਰ ਆਵਾਕਾਡੋ ਵੀ ਅਸੀਂ ਨੈਕਸਟ ਪਲਾਨਿੰਗ ਹੈਗੀ ਆਵਾਕਾਡੋ 'ਤੇ, ਅਤੇ 1 ਏਕੜ ਆਪਾਂ ਆਵਾਕਾਡੋ ਵੀ ਟਰਾਈ ਕਰਾਂਗੇ।
ਠੀਕ ਹੈ ਜੀ। ਹੂੰ ਠੀਕ ਹੈ। ਹੂੰ ਠੀਕ ਹੈ। ਠੀਕ ਹੈ ਜੀ। ਸੋ ਹੌਲੀ ਹੌਲੀ ਤੁਸੀਂ ਸਾਰਾ ਕੁਝ ਹੀ ਇੱਕ ਕਿੱਲੇ ਦੇ ਉਹ ਸ਼ੁਰੂ ਜਿਹੜਾ ਹੈਗਾ।
ਹਾਂ, ਮਤਲਬ ਇੱਕ ਇੱਕ ਕਿੱਲਾ ਕਰਾਂਗੇ, ਮਤਲਬ ਉਹਦੇ ਮਤਲਬ ਸਾਰੀਆਂ ਇੱਕੋ ਹੀ, ਮੰਨ ਕੇ ਚਲੋ 4 ਕਿੱਲੇ ਹੀ ਆਪਾਂ ਡਰੈਗਨ ਲਾ ਦਈਏ ਤੇ ਕਿਤੇ ਨਾ ਕਿਤੇ ਫਿਊਚਰ ਸਾਨੂੰ ਇਹਦੀ ਮਾਰਕੀਟਿੰਗ ਦੀ ਪ੍ਰੋਬਲਮ ਆ ਜਾਵੇ, ਤੇ ਇਸ ਕਰਕੇ ਅਸੀਂ ਹਰ ਏਕੜ ਦੇ ਵਿੱਚ ਇੱਕ ਇੱਕ ਮਤਲਬ ਇੱਕ ਇੱਕ ਫਸਲ ਲਾਵਾਂਗੇ ਜਾਂ ਇੱਕ ਇੱਕ ਬਾਗ ਲਾਵਾਂਗੇ ਤਾਂ ਸਾਨੂੰ ਕਿਤੇ ਨਾ ਕਿਤੇ ਔਕੜ ਨਹੀਂ ਆਊਗੀ।
ਹੂੰ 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 ਹੂੰ
ਨਾਲੇ ਉਹਨਾਂ ਦਾ ਕੀ ਹੈ ਕਿ ਜਿਹੜਾ ਫਰੂਟਿੰਗ ਟਾਈਮ ਹੈ ਉਹ ਸਾਰਿਆਂ ਦਾ ਡਿਫਰੈਂਟ ਹੋਊਗਾ, ਇੱਕ ਦੂਸਰੇ ਤੋਂ ਡਿਫਰੈਂਟ ਹੋਏਗਾ, ਤਾਂ ਸਾਨੂੰ ਲੇਬਰ ਦੀ ਘੱਟ ਰਿਕੁਆਇਰਮੈਂਟ ਹੋਏਗੀ ਉਹਦੇ ਵਿੱਚ।
ਹੂੰ ਡਿਫਰੈਂਟ ਹੋਊਗਾ ਤੇ ਇਨਕਮ ਵੀ ਜਿਹੜੀ ਬਣੀ ਰਹੂਗੀ ਲਗਾਤਾਰ।
ਹਾਂ, ਇਨਕਮ ਵੀ ਬਣੀ ਰਹੂਗੀ ਸਾਨੂੰ।
ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ। ਸੋ ਹੁਣ ਤੁਸੀਂ ਕੀ ਸੁਝਾਅ ਦਿੰਦੇ ਹੋ ਜੇ ਕੋਈ ਕਿਸਾਨ ਡਰੈਗਨ ਫਰੂਟ ਦੀ ਖੇਤੀ ਕਰਦਾ ਹੈਗਾ ਜਾਂ ਫਸਲੀ ਚੱਕਰ ਨੂੰ ਛੱਡ ਕੇ ਇੰਟਰਕ੍ਰੋਪਿੰਗ ਅਪਣਾਉਂਦਾ ਹੈਗਾ, ਅਲੱਗ-ਅਲੱਗ ਫਸਲਾਂ ਉਗਾਉਂਦਾ ਹੈ, ਵੈਜੀਟੇਬਲਸ ਉਗਾਉਂਦਾ ਹੈ, ਤੁਸੀਂ ਕੀ ਸੁਝਾਅ ਦਿੰਦੇ ਹੋ ਵੀ ਕਿੰਨੀ ਕੁ ਉਹਨੂੰ ਸ਼ੁਰੂਆਤ ਕਰਨੀ ਚਾਹੀਦੀ ਹੈ ਤੇ ਕਿੰਨਾ ਕੁ ਇਸ ਕੰਮ ਦੇ ਵਿੱਚ ਮੁਨਾਫਾ ਹੈਗਾ?
ਜੀ, ਇਹਦੇ ਵਿੱਚ ਮੁਨਾਫੇ ਦੀ ਗੱਲ ਕਰੀਏ ਤਾਂ ਮਤਲਬ ਸਾਲ ਬਦਰ ਸਾਲ ਇਹ ਮੁਨਾਫਾ ਵੱਧਦਾ ਰਹਿਣਾ ਵਾ, ਘਟਣਾ ਨਹੀਂ ਹੈਗਾ।
ਹੂੰ ਹੂੰ
ਸ਼ੁਰੂ ਦੇ ਵਿੱਚ ਔਕੜਾਂ ਜ਼ਰੂਰ ਆਉਂਦੀਆਂ ਹੈਗੀਆਂ, ਜਿਹੜੇ ਨਵੇਂ ਬੰਦੇ ਆ ਜਾਂ ਨਵੇਂ ਕੁਛ ਬੰਦੇ ਇੱਦਾਂ ਦੇ ਹੈਗੇ ਆ ਜੋ ਫਾਰਮਿੰਗ ਦੇ ਵਿੱਚ ਨਵੇਂ ਨਵੇਂ ਆਉਂਦੇ ਹੈਗੇ ਆ, ਮਤਲਬ ਨਵੀਂ ਚੀਜ਼ ਕਰਨੀ ਚਾਹੁੰਦੇ ਆ, ਅਤੇ ਉਹਨਾਂ ਲਈ ਥੋੜ੍ਹੀਆਂ ਜਿਹੀਆਂ ਔਕੜਾਂ ਹੈਗੀਆਂ।
ਠੀਕ ਹੈ। ਹੂੰ ਠੀਕ ਹੈ।
ਜੇ ਕਹਦੇ ਕਿ ਫਾਰਮਿੰਗ ਲੈਵਲ ਵਾਲਾ ਬੰਦਾ ਨਾ ਈਜ਼ੀ ਟੂ ਇਹਨੂੰ ਰਿਕਵਰ ਕਰ ਜਾਊਗਾ ਜਾਂ ਸਕਸੈਸਫੁਲ ਕਰ ਜਾਊਗਾ, ਅਤੇ ਇਨਕਮ ਇਹਦੇ ਵਿੱਚ ਨੋ ਡਾਊਟ ਇਨਕਮ ਤਾਂ ਹੈਗੀ ਆ।
ਹੂੰ ਠੀਕ ਹੈ ਜੀ।
ਹਾਂਜੀ,
ਸੋ ਮਤਲਬ ਤੁਸੀਂ ਸੁਝਾਅ ਕੀ ਦਿੰਦੇ ਹੋ ਜੇ ਕੋਈ ਸ਼ੁਰੂਆਤ ਕਰਨਾ ਚਾਹੁੰਦਾ ਹੈ ਇਸ ਕੰਮ ਦੀ?
ਸ਼ੁਰੂਆਤ ਮੈਂ ਕਹਿੰਦਾ ਕਿ ਪਹਿਲਾਂ ਥੋੜ੍ਹੇ ਤੋਂ ਕਰ ਲਓ।
ਹੂੰ
ਜੇ ਮੰਨ ਕੇ ਚੱਲੋ ਕਿਸੇ ਤੋਂ 4 ਏਕੜ ਆ, ਉਹ 1 ਏਕੜ ਤੋਂ ਸਟਾਰਟ ਕਰੇ, ਨਾ ਕਿ 4 ਏਕੜ ਡਾਇਰੈਕਟ ਦੀ ਡਾਇਰੈਕਟ ਲਾ ਦੇ, ਕਿਉਂਕਿ ਸ਼ੁਰੂ ਦੇ ਵਿੱਚ ਬੰਦਾ ਨਵਾਂ ਹੁੰਦਾ ਵਾ, ਬੰਦੇ ਨੂੰ ਪਤਾ ਨਹੀਂ ਲੱਗਦਾ ਹੈਂਡਲ ਕਿੱਦਾਂ ਕਰਨਾ।
ਡਾਇਰੈਕਟ ਦੀ ਡਾਇਰੈਕਟ, ਠੀਕ ਹੈ। ਹੂੰ
ਇੱਕ ਅੱਧਾ ਏਕੜ ਬੰਦਾ ਹੈਂਡਲ ਆਰਾਮ ਨਾਲ ਕਰ ਜਾਏਗਾ।
ਕਰ ਲੈਂਦਾ ਹੈਗਾ।
ਜੇ 4 ਏਕੜ 5 ਏਕੜ ਫਿਰ ਥੋੜ੍ਹੀ ਜਿਹੀ ਕ੍ਰਿਟੀਕਲ ਹੈਗਾ ਉਹ, ਮਤਲਬ ਮੁਸ਼ਕਿਲ ਹੈ।
ਠੀਕ ਹੈ ਜੀ। ਮਤਲਬ ਜਿਵੇਂ ਉਹਨੂੰ ਨੌਲੇਜ ਹੁੰਦੀ ਰਹੇ, ਉਹ ਕੰਮ ਨੂੰ ਵਧਾਉਂਦਾ ਰਹੇ, ਹੈ ਨਾ?
ਨੌਲੇਜ ਹੁੰਦੀ ਰਹੀ ਆਪਣੇ ਆਪ ਉਹ ਫਿਰ ਇੱਕ ਤਾਂ ਇਨਕਮ ਆਉਂਦੀ ਰਹੇਗੀ, ਹੌਲੀ ਹੌਲੀ ਉਹਨੂੰ ਵਧਾਉਂਦਾ ਵੀ ਰਹੇਗਾ।
ਵਧਾਉਂਦਾ ਵੀ ਰਹੇ, ਠੀਕ ਹੈ ਜੀ। ਸੋ ਬਹੁਤ ਜਿਹੜੀ ਕੀਮਤੀ ਜਾਣਕਾਰੀ ਤੁਸੀਂ ਸਾਡੇ ਕਿਸਾਨਾਂ ਨਾਲ ਤੇ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈਗੀ, ਉਹਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਤੁਹਾਡਾ ਵੀ, ਸਾਡੀ ਪੂਰੀ ਟੀਮ ਦਾ ਸਾਡੇ ਫਾਰਮ 'ਚ ਆਉਣ ਲਈ ਅਤੇ ਜਿਹੜੀ ਇਹ ਇਨਫੋਰਮੇਸ਼ਨ ਸ਼ੇਅਰ ਕਰਨ ਲਈ ਨਵੇਂ ਕਿਸਾਨਾਂ ਲਈ, ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਜੀ ਆਇਆਂ ਨੂੰ, ਧੰਨਵਾਦ।
ਸੋ ਕਿਸਾਨ ਵੀਰੋ, ਇਹ ਸਨ ਧਰਮਪਾਲ ਜੀ, ਜਿਨ੍ਹਾਂ ਨੇ ਦੱਸਿਆ ਕਿਸ ਤਰੀਕੇ ਨਾਲ ਡਰੈਗਨ ਫਰੂਟ ਦੀ ਖੇਤੀ ਕਰ ਰਹੇ ਨੇ ਤੇ ਇਸ ਖੇਤੀ ਵਿੱਚੋਂ ਕਿਵੇਂ ਚੰਗਾ ਜਿਹੜਾ ਮੁਨਾਫਾ ਕਮਾ ਰਹੇ ਨੇ। ਸੋ ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਇਹਦੇ ਨਾਲ ਨਾਲ ਜੇਕਰ ਤੁਸੀਂ ਵੀ ਅਜਿਹੇ ਕਿਸਾਨਾਂ ਨੂੰ ਜਾਣਦੇ ਹੋ ਜਿਹੜੇ ਖੇਤੀ ਦੇ ਨਾਲ ਨਾਲ ਕੁਝ ਅਲੱਗ ਸਹਾਇਕ ਧੰਦਾ ਕਰ ਰਹੇ ਨੇ ਤੇ ਚੰਗਾ ਮੁਨਾਫਾ ਕਮਾ ਰਹੇ ਨੇ ਜਾਂ ਧੰਦੇ ਦੇ ਵਿੱਚ ਚੰਗਾ ਜਿਹੜਾ ਨਾਮ ਉਹਨਾਂ ਨੇ ਬਣਾਇਆ ਹੋਇਆ ਹੈ, ਤਾਂ ਤੁਸੀਂ ਉਹਨਾਂ ਦੀ ਸਟੋਰੀ ਸਾਡੇ ਨਾਲ ਦੱਸ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਦੀ ਸਟੋਰੀ ਕਵਰ ਕਰਕੇ ਹੋਰਨਾਂ ਕਿਸਾਨਾਂ ਤੱਕ ਪਹੁੰਚਾਈਏ ਜਿਹੜੇ ਇਸ ਕਿੱਤੇ ਵੱਲ ਆਉਣਾ ਚਾਹੁੰਦੇ ਨੇ ਜਾਂ ਇਸ ਕੰਮ ਨੂੰ ਸ਼ੁਰੂ ਕਰਨ ਬਾਰੇ ਸੋਚ ਰਹੇ ਨੇ। ਸੋ ਤੁਸੀਂ ਉਹਨਾਂ ਦੀ ਜਾਣਕਾਰੀ ਸਾਡੇ ਨਾਲ ਸਾਂਝਾ ਕਰਨ ਦੇ ਲਈ ਸਾਡੇ WhatsApp number 9779977641 ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜਾਂ ਸਾਡੀ ਵੀਡੀਓਜ਼ ਦੇ ਨੀਚੇ ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਸੋ ਜੁੜੇ ਰਹੋ Apni Kheti ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ।